ਸਤਿ ਸ੍ਰੀ ਅਕਾਲ ਇਲਾਕੇ ਵਾਲਿਓ, ਮੈਂ ਤੁਹਾਡਾ ਆਪਣਾ Parmjeet Bhakna ਤੇ ਤੁਹਾਡੇ ਵਾਸਤੇ ਅੱਜ ਦੀ ਵੱਡੀ ਖਬਰ Punjabi Khabarnama ਦੇ ਵਿੱਚ ਲੈ ਕੇ ਆਇਆ। ਤੇ ਭਾਈ ਖਬਰ ਹੈਗੀ ਆ, ਕਹਿੰਦੇ ਅਰੂਸਾ ਦੇ ਜਨਮ ਦਿਨ ਤੇ ਕੈਪਟਨ ਲਾਉਣਗੇ ਮਸ਼ੋਬਰ 'ਚ ਰੌਣਕਾਂ। ਇਹ ਵੱਡੀ ਖਬਰ ਛਪ ਕੇ ਆਈ ਆ ਅਖਬਾਰ ਦੇ ਵਿੱਚ। ਪਾਕਿਸਤਾਨ ਦੀ ਪੱਤਰਕਾਰ ਤੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੀ ਮਹਿਲਾ ਦੋਸਤ ਆ aroosa alam. ਹਾਂ, ਇਹਨੇ ਆਪਣਾ ਜਨਮ ਦਿਨ ਸ਼ਿਮਲੇ ਦੇ ਨੇੜੇ ਜਿਹੜਾ ਪੈਂਦਾ ਮਸ਼ੋਬਰਾ ਦੇ ਵਿੱਚ 21 ਮਈ ਨੂੰ ਮਨਾਉਣਾ। 21 ਤਰੀਕ ਨੂੰ ਕੇਕ ਕੱਟਣਾ ਹੈ ਬੀਬੀ ਨੇ। ਤੇ ਸੂਤਰਾਂ ਅਨੁਸਾਰ ਜਨਮ ਦਿਨ ਦੀ ਜਿਹੜੀ ਪਾਰਟੀ ਆ ਕੈਪਟਨ ਅਮਰਿੰਦਰ ਸਿੰਘ ਤੇ ਉਹਨਾਂ ਦੇ ਖਾਸ ਦੋਸਤਾਂ ਦੇ ਸੱਦੇ ਪੱਤਰ ਉਹਨਾਂ ਨੂੰ ਭੇਜ ਦਿੱਤੇ ਗਏ। ਮਤਲਬ ਚੁਣਵੇਂ ਚੁਣਵੇਂ ਜਿਹੇ ਬੰਦੇ ਬੁਲਾਉਣੇ ਆ, ਹੋਰ ਕੋਈ ਬੰਦਾ ਨਹੀਂ ਉੱਥੇ ਸੱਦਣਾ। ਤੇ 21 ਮਈ ਨੂੰ ਜਿਹੜਾ ਇਹ ਜਨਮ ਦਿਨ ਦਾ ਪ੍ਰੋਗਰਾਮ ਹੈ, ਇਹਦੇ ਵਿੱਚ ਉੱਘਾ ਜਿਹੜੇ ਕਿ ਵਕੀਲ ਕਰੇਗਾ ਮੇਜ਼ਬਾਨੀ, ਜਿਹੜੀ ਇੱਕ ਵਕੀਲ ਨੇ ਕਰਨੀ ਹੈ, ਜਿਹਦੇ ਪਰਿਵਾਰ ਨਾਲ aroosa alam ਦੀ ਚੰਗੀ ਦੋਸਤੀ ਮੰਨੀ ਜਾਂਦੀ। ਉਹ ਬੀਬੀ ਦਾ ਉੱਥੇ ਜਨਮ ਦਿਨ ਮਨਾਉਣਾ ਤੇ ਮੁੱਖ ਮੰਤਰੀ ਦੇ ਨਜ਼ਦੀਕੀ ਸਮਝੇ ਜਾਂਦੇ ਕੁਝ ਮੰਤਰੀ, ਵਿਧਾਇਕ, ਸਿਆਸਤਦਾਨ ਇਹ ਸਮਾਗਮ ਦੇ ਵਿੱਚ ਹਿੱਸਾ ਲੈਣ ਲਈ ਸੱਦਾ ਦਿੱਤਾ ਗਿਆ। ਤੇ ਕੈਪਟਨ ਅਮਰਿੰਦਰ ਸਿੰਘ ਦੇ ਸੱਤਾ ਵਿੱਚ ਆਉਣ ਤੋਂ ਬਾਅਦ ਵੀ ਹਰ ਸਾਲ aroosa alam ਦਾ ਜਿਹੜਾ ਕਿ ਜਨਮ ਦਿਨ ਮਨਾਇਆ ਜਾਂਦਾ। ਤੇ ਪਿਛਲੇ ਸਾਲ ਵੀ ਜਦੋਂ ਪਾਰਟੀ ਸੀ, ਇਹਨਾਂ ਦਿਨਾਂ ਦੇ ਵਿੱਚ ਟਿਕਟ ਦੀ ਵੰਡ ਦੀਆਂ ਰੈਲੀਆਂ ਦੇ ਪ੍ਰੋਗਰਾਮਾਂ ਨੂੰ ਉਲੀਕੀ ਹੋਈ, ਤਾਂ ਉਸ ਵਕਤ ਵੀ ਇਹ ਕਹਿ ਲਓ ਵੀ ਕੈਪਟਨ ਸਾਹਿਬ ਹਿਮਾਚਲ ਦੇ ਚੈਲ ਮਹਿਲ ਦੇ ਵਿੱਚ ਅਰੂਸਾ ਦਾ ਜਿਹੜਾ ਜਨਮ ਦਿਨ ਮਨਾਉਣ ਵਾਸਤੇ ਗਏ ਹੋਏ ਸੀ। ਤੇ ਮਿਲੀ ਜਿਹੜੀ ਜਾਣਕਾਰੀ ਆ ਉਹਦੇ ਹਿਸਾਬ ਨਾਲ ਇਸ ਵਕਤ ਮਹਿਲਾ ਜਿਹੜੀ ਇਹ ਮਤਲਬ ਪਾਕਿਸਤਾਨ ਗਈ ਹੋਈ ਆ ਅਰੂਸਾ, ਤੇ 20 ਮਈ ਨੂੰ ਵਾਪਸ ਆਉਣ ਦੀ ਸੰਭਾਵਨਾ ਹੈਗੀ ਆ ਉਹਦੀ। ਕੈਪਟਨ ਅਮਰਿੰਦਰ ਸਿੰਘ ਇਹ ਟਾਈਮ ਦਿੱਲੀ ਦੇ ਵਿੱਚ ਆ। ਸੂਤਰਾਂ ਨੇ ਦੱਸਿਆ ਵੀ ਦਿੱਲੀ ਤੋਂ ਸਿੱਧਾ ਹਿਮਾਚਲ ਹੀ ਜਾਣਗੇ, ਉੱਥੋਂ ਸਿੱਧਾ ਹੀ ਡਾਇਰੈਕਟ ਫਲਾਈਟ ਇਹ ਹਿਮਾਚਲ ਜਾਣਗੇ ਤੇ ਜਨਮ ਦਿਨ ਮਨਾਉਣ ਤੋਂ ਬਾਅਦ 20 ਮਈ ਵਾਲੇ ਦਿਨ ਚੰਡੀਗੜ੍ਹ ਆਉਣਗੇ। ਫਿਰ ਫਰੀਦਕੋਟ ਦੇ ਵਿਧਾਇਕ ਦੇ ਕੈਪਟਨ ਅਮਰਿੰਦਰ ਸਿੰਘ ਦੇ ਨਜ਼ਦੀਕੀ ਕੁਸ਼ਲਦੀਪ ਸਿੰਘ ਢਿੱਲੋਂ ਦਾ ਜਨਮ ਦਿਨ ਵੀ ਕਹਿੰਦੇ ਭਾਈ 21 ਮਈ ਵਾਲੇ ਦਿਨ ਹੀ, ਮਤਲਬ ਇਕੱਠੇ ਜਨਮ ਦਿਨ ਮਨਾਏ ਜਾਣਗੇ। ਤੇ ਉਹਨਾਂ ਦਾ ਜਨਮ ਦਿਨ ਦੀ ਪਾਰਟੀ, ਉਹ ਵੀ ਮਤਲਬ ਪਾਰਟੀ ਉੱਥੇ ਸ਼ਾਮਲ ਹੋਣਗੇ, ਉਹਨਾਂ ਨੂੰ ਵੀ ਸੱਦਾ ਦਿੱਤਾ। ਤੇ ਅਮਰਿੰਦਰ ਸਿੰਘ ਤੇ aroosa alam ਦਰਮਿਆਨ ਦੋਸਤੀ ਵਾਲੇ ਸਬੰਧ ਸਾਲ 2006 ਤੋਂ ਚੱਲੇ ਆਉਂਦੇ ਆ। ਤੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਅਰੂਸਾ ਦੀ ਜੇਕਰ ਗੱਲ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਉਹਨੇ ਡੇਰੇ ਲਾਏ ਹੋਏ ਸੀ।
ਤੇ ਮੁੱਖ ਮੰਤਰੀ ਵਜੋਂ ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸਹੁੰ ਚੱਕੀ ਸੀ, ਉਦੋਂ ਵੀ ਰਾਜ ਭਵਨ ਦੇ ਵਿੱਚ aroosa alam ਆਈ ਹੋਈ ਸੀ। ਸੋ ਭਾਈ ਜਨਮ ਦਿਨ ਮਨਾਉਣਾ ਤੇ ਅਰੂਸਾ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਕੈਪਟਨ ਸਾਹਿਬ ਹੁਣ ਸ਼ਿਮਲੇ ਦੇ ਵਿੱਚ ਅਰੂਸਾ ਦਾ ਜਨਮ ਦਿਨ ਮਨਾਉਣਗੇ ਤੇ ਭਾਈ ਹੋਰ ਕਈ ਮਹਿਮਾਨ ਵੀ ਇਹ ਪਾਰਟੀ ਦੇ ਵਿੱਚ ਆਉਣਗੇ। ਸੋ ਭਾਈ ਕੇਕ ਦੀ ਤਿਆਰੀ ਆ, ਲਿਮਟਿਡ ਜਿਹੜੇ ਬੰਦੇ ਉਹ ਬੁਲਾਏ ਆ, ਖਾਸ ਖਾਸ ਬੰਦੇ। ਸੋ ਭਾਈ ਚੰਗੀ ਗੱਲ ਆ, ਹੈਪੀ ਬਰਥਡੇ ਅਰੂਸਾ ਜੀ। ਤੇ ਹੁਣ ਮੈਂ ਚੱਲਦਾ ਭਾਈ, ਬਾਕੀ ਦੀਆਂ ਖਬਰਾਂ ਤੁਸੀਂ ਸੁਣਨ ਵਾਸਤੇ ਆਜ ਨਿਊਜ਼ ਵਾਲੇ ਨੂੰ ਦੇਖੋ ਤੇ ਪਰਮਜੀਤ ਭਖਨੇ ਨੂੰ ਇਜਾਜ਼ਤ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।